ਸਵਾਗਤ ਹੈ J B S vlogger channel ਤੇ। ਤੇ ਅੱਜ ਆਪਾਂ ਆਏ ਆ ਫੇਰ ਮਿੱਟੀ ਦੀ ਲੈਣ ਤੇ ਜਸ਼ਨ ਕੇ ਘਰੇ। ਕਹਿੰਦੇ ਮੇਰੇ ਸਵਾਤਾ 'ਚ ਮਿੱਟੀ ਪਾਉਣੀ ਆ ਤੇ ਕਹਿੰਦੇ ਬਰੋਬਰ ਕਰਨੀ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਟਰਾਲੀ ਭਰਨ ਆ ਗਏ ਆ। ਰੇੜੀ ਬੈਗ ਲਾ ਰਹੇ ਆ, ਦੇਖੋ। ਕਹਿੰਦੇ ਮੇਰੇ ਪਟ ਪਟ ਥਾਂ ਨੀਵਾਂ ਕਰਤਾ ਇਹਨਾਂ ਨੇ। ਪਰ ਮਿੱਟੀ ਦੀ ਰੇੜੀ ਭਰ ਕੇ ਫਿਰ ਆਪਾਂ ਚੱਲਾਂਗੇ ਖੇਤ ਟਾਲੀਆਂ ਲੈਣ।
ਕਹਿੰਦੇ ਬੰਦਿਆਂ ਦੀ ਡਿਊਟੀ ਬਦਲ ਗਈ, ਨਵਾਂ ਆ ਗਿਆ ਇੱਕ ਹੋਰ ਆਉਂਦਾ ਨਾਲ ਇਹਦੇ।
Get, get, get on my head. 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 Get, get, get.
ਕਹਿੰਦੇ ਮੇਰੇ ਥੋੜੀ ਜਿਹੀ ਰਹਿ ਗਈ ਐ, ਸਾਨੂੰ ਲਾ ਕੇ ਮਿਲਦੇ ਆ।
ਦੂਜੀ ਰੇੜੀ ਭਰਨ ਆ ਗਏ ਬਾਬੋ। ਐ ਮਤਲਬ ਆਹੀ ਰੇੜੀ ਨਾਲ ਸਰ ਸਕਦਾ ਹੈ। ਨਹੀਂ ਤੇ ਇੱਕ ਹੋਰ ਲੈ ਜਾਂਗੇ। ਨਹੀਂ ਜਵਾਨ ਲੱਗਿਆ ਭਰੇ ਭਰਨ। ਆਹ ਦੇਖੋ, ਉਹਨੇ ਅੱਜ ਕਹੀ ਚੱਕੀ ਆ। ਕਰਨਾ ਕੁਛ ਨਹੀਂ, ਪਾਉਣੇ ਟੋਹੀ ਆ। ਦੇਖੋ ਲੱਛਣ ਕਰਦਾ ਇਹ ਸਾਰਾ।
ਸ਼ੌਂਕ ਰੱਖਦਾ ਦੂਣੀ ਫੁੱਟ ਦੀ ਬਣਾ ਕੇ ਐ ਮੰਡੀਰ ਖਾਦੀ ਟੱਬ ਵਿੱਚ ਭਰ ਕੇ ਗਲਾਉ।
ਠੀਕ ਕਹਿੰਦੇ ਉਹ ਨੀਰਾ ਲੈ ਕੇ ਆਉਣਾ, ਕਹਿੰਦੇ ਦਾਤੀ ਇੱਕ ਹੀ ਸੀਗੀ ਤੇ ਲਿਆਉਣੇ ਆ ਲਿਆਜੀ ਦੇ ਘਰੋਂ ਫੜ ਕੇ ਦਾਤੀਆਂ ਦੋ ਲਿਆਵਾਂਗੇ। ਚੱਲਦੇ ਆਂ, ਘਰ ਤਾਂ ਇੱਥੇ ਹੀ ਆ, ਆਪਣੇ ਨੇੜੇ ਹੀ ਆ ਬਸ। ਆ ਗਏ ਬਸ, ਪਹੁੰਚਣ ਵਾਲੀ ਐ। ਹਾਂਜੀ ਬਾਬੇ, ਉਹ ਪਹੁੰਚ ਗਏ, ਲੈਣ ਗਿਆ ਪਿਆ ਅੰਦਰ, ਦਾਤੀ ਆਉਂਦਾ ਲੈ ਕੇ। ਫਿਰ ਚੱਲਦੇ ਆਂ ਆਪਾਂ ਖੇਤ, ਹਰਾ ਹੁਰਾ ਵੱਢ ਕੇ ਲਿਆਉਣੇ ਆ। ਮਿੱਟੀ ਆਪਾਂ ਲਿਆਏ ਸੀ ਦੋ ਟਰਾਲੀਆਂ। ਚੱਲਦੇ ਆਂਗੇ ਬਾਬਿਓ, ਚੱਲਿਆਂਗੇ ਕੱਖ ਲੈਣ ਦੇ। ਕਹਿੰਦੇ ਮੇਰੇ ਟਾਲੀਆਂ ਲੱਦ ਕੇ ਲਿਆਉਣੀਆਂ ਰੇੜੀ 'ਚ। ਆਹ ਦੇਖੋ ਗੈਂਗ ਚੱਲੀ ਆ ਨਾਲ, ਇੱਕ ਇੱਧਰ ਬੈਠਾ। ਚੱਲਦੇ ਆ।
munda ਸ਼ਰਮਾਉਂਦਾ ਥੋੜਾ ਜਿਹਾ।
ਹੋਰ
ਉਹ ਨਹੀਂ ਯਾਰ।
ਬਾਬੇ ਉਹ ਖਾਲਾਂ ਵੀ ਦੀ ਜਾਨ ਲੈ ਟਰੈਕਟਰ ਲੈ ਕੇ। ਦੇਖੋ ਦੇਖੋ,
ਆਓ ਦੇਖੋ ਬੈਠਾ।
ਆਹ ਦੇਖੋ ਕਿੱਥੇ ਬੈਠਾ, ਮੂਹਰੇ ਚੜਿਆ।
ਖਾਲ ਚੋਂ ਕੱਢ ਲਿਆ।
ਇੱਧਰ ਤੂੰ ਆਏ ਨੂੰ ਆਉਂਦੇ, ਆਏ ਨੂੰ ਆਉਂਦੇ, ਆਏ ਨੂੰ।
ਅੰਨੇ ਅਸੀਂ ਉਹ ਚਲਾਈ ਤਾਂ ਆਉਣੇ ਹੌਲੀ ਹੌਲੀ ਹੁਣ। ਦੇਖੋ ਬਾਬੇ, ਡਰਾਈਵਰ ਹੀ ਸਿਖਾਉਂਦਾ ਉਹ।
ਭੈਣ ਦੇ ਰੇੜੀ ਤੇ ਖਰੀਦ ਵੇੜਦੀ, ਟਾਇਰ ਦੇਖ ਗਾਰੇ ਨਾਲ।
ਤੇ ਰੇੜੀ ਹੁਣ ਗਾਰੇ ਵੀ ਦੀ ਆ ਲਿਬੜੂਗੀ ਤੇ ਥੱਲੇ ਤਾਂ ਕਿੱਥੇ ਲੱਗਣੀਗਾ ਹੁਣ।
ਟਰੈਕਟਰ ਥੱਲੇ ਲਾਦਾ। ਬਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਇਹ ਟਰੈਕਟਰਾਂ ਦਾ ਨਹੀਂ ਆਉਂਦਾ ਰੇੜੀ ਗੇ।
ਆਹ ਸੁਣੋ ਬਾਬੇ, ਕੀ ਚੌਲਾ ਮਾਰੀ ਜਾਂਦਾ ਇਹ। ਹਥਿਆਰ ਚੱਕ ਲਏ।
ਬਈ ਧੋਤੀ ਬੰਨ ਲਓ ਸਾਰੇ ਜਿਹਨੇ ਜਿਹਦੇ ਚ ਹਰਾ ਪਾਉਣਾ, ਧੋਤੀਆਂ ਬੰਨ ਲਓ ਉਹਦੀਆਂ ਸਾਰੇ, ਹਰਾ ਪਾਉਣਾ ਵਿੱਚ ਤੇ ਧੋਤੀਆਂ ਬੰਨੋ ਬਈ।
ਦੇਖੋ ਗੰਦ ਬਾਹਰ ਰੱਖਿਆ ਇਹਨੇ ਇਕੱਲੇ ਹੀ ਨਹੀਂ।
ਪਹਿਲਾਂ ਤੁਸੀਂ ਧੋਤੀਆਂ ਬੰਨੋ ਦੋਵੇਂ ਜਣੇ, ਤੁਸੀਂ ਹਰਾ ਵੱਢੋਗੇ।
ਚੱਲਦੇ ਆ ਕਹਿੰਦੇ ਮੇਰਾ ਹਰਾ ਵੱਢਣ।
ਧੋਤੀਆਂ ਬੰਨੋ, ਧੋਤੀਆਂ ਬਈ ਪਹਿਲਾਂ।
ਬਾਬੇ ਯਾਰ ਬਾਅਦ ਚ ਬਣਾ ਲਈ ਇਹਨਾਂ ਨੂੰ, ਭੈਣ ਚੋਦ ਲੇਟ ਕਰਾਈ ਜਾਂਦਾ ਮੈਨੂੰ ਵੀ।
ਗੈਂਗ ਆ ਗਈ ਆ ਨਾਲ ਹਰਾ ਵੱਢਣ ਵਾਲੀ।
ਕਹਿੰਦੇ ਮੇਰੇ ਉਹ ਕੀੜਿਆਂ ਤੇ ਕਸ਼ਟ ਹੋਣ ਚੱਲਿਆ ਅੱਜ।
ਕਹਿੰਦੇ ਆਪਾਂ ਕੱਲ ਵੱਢ ਗਏ ਸੀ ਟਾਲੀਆਂ ਦੇਣੀਆਂ, ਅੱਜ ਲੈ ਕੇ ਚੱਲਦੇ ਆ ਜਾ ਕੇ, ਨਾਲੇ ਵੱਢਦੇ ਆ ਕੱਖ।
ਲੈ
ਬਹਿ ਜਾਓ ਬਾਬੇ ਜਿੱਥੇ ਬਹਿਣਾਗਾ,
ਇੱਥੇ ਇੱਧਰ ਇੱਧਰ ਲੱਗ ਜਾ ਸੀ ਬਾਬਾ,
ਬਹੁਤ ਕੱਖ ਨੇ, ਆਪਣੀ ਨਰਮ ਹੈ।
ਛੜੀਆਂ ਪੱਟ ਲਓ ਯਾਰ।
ਲੱਕੜਾਂ ਲੱਦ ਲਈਆਂ, ਹਰਾ ਵੱਢ ਰਿਹਾ, ਘਰੇ ਚੱਲਦੇ ਆਂਗੇ। ਤੇ ਬਲੌਗ ਨੂੰ ਇੱਥੇ ਹੀ ਕਰਦੇ ਐਂਡ। ਹੁਣ ਮਿਲਦੇ ਆਂ ਅਗਲੇ ਬਲੌਗ ਦੇ ਵਿੱਚ। ਬਲੌਗ ਦੇਖਣ ਲਈ ਧੰਨਵਾਦ।